ਹਾਂ, ਨੌਜਵਾਨ ਤਾਂ ਬਾਹਲੀ ਜੋਸ਼ 'ਚ ਭੜਕੇ ਖੜ੍ਹੇ ਨੇ, ਅਸੀਂ ਤਾਂ ਇਹਨਾਂ ਨੂੰ ਰੋਕ ਰੋਕ ਰੱਖਦੇ ਹਾਂ, ਤਾਂ ਹੀ ਅਸੀਂ ਇਹਨਾਂ ਦੇ ਨਾਲ ਆਏ ਹਾਂ ਵੀ ਨਾ ਭਾਈ ਧੱਕਾ ਨਹੀਂ ਕਰਨਾ। ਅਜੇ ਸਰਕਾਰਾਂ ਨਾਲ ਕੋਈ ਗੱਲ ਜਿਹੜੀ ਚੱਲਦੀ ਹੈ, ਅੱਛਾ, ਇੱਕ ਸਾਡੇ ਭਾਈ ਆਗੂ ਨੇ ਜਿਹੜੇ, ਉਹ ਬੜੇ ਸੂਝਵਾਨ ਨੇ।
ਬਿਲਕੁਲ।
ਬਹੁਤ ਸਿਆਣੇ ਨੇ।
ਬਿਲਕੁਲ।
ਤੇ ਜਦੋਂ ਮੰਨ ਕੇ ਚੱਲ ਕਿਸਾਨ ਪੱਥਰ ਦੀ ਛਿੱਕ ਚੋਂ ਪੱਟ ਕੇ ਪੈਦਾ ਦਾਣੇ ਕਰ ਸਕਦਾ ਹੈ, ਫਿਰ ਇਹ ਸਾਨੂੰ ਗੱਲ ਹੀ ਕੁਛ ਨਹੀਂ।
ਕੀ ਹਾਲ ਆ ਬਾਪੂ, ਚੜ੍ਹਦੀ ਕਲਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ। ਪਹਿਲਾਂ ਤਾਂ ਆਪਾਂ ਸਤਿਗੁਰਾਂ ਦਾ ਦਿੱਤਾ ਹੋਇਆ ਨਾਅਰਾ ਬੁਲੰਦ ਕਰਦੇ ਹਾਂ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਜਾਂ ਦੂਜਾ ਅਸੀਂ ਭਾਈ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਤੁਸੀਂ ਸਾਡੀਆਂ ਗੱਲਾਂ, ਸਾਡੀਆਂ ਫੋਟੋਆਂ ਖਿੱਚ ਕੇ ਸਰਕਾਰ ਥਾਈਂ ਵੀ ਇੰਨੇ ਦੁਖੀ ਬੈਠੇ ਨੇ ਕਿਸਾਨ, ਉਹ ਉੱਪੜਦੀਆਂ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਦੂਜੇ ਸਿਰੇ ਅਸੀਂ ਭਾਈ ਹੁਣ ਤੁਹਾਨੂੰ ਪਤਾ ਹੀ ਹੈ ਹਨਾ, ਤੁਸੀਂ ਕਈ ਦਿਨਾਂ ਦੇ ਦੇਖਦੇ ਹੀ ਹੋ।
ਬਿਲਕੁਲ।
ਵੀ ਅਸੀਂ ਸਹਿਜ ਮਤੇ ਨਾਲ, ਧੀਰਜ ਨਾਲ, ਹਾਂ, ਆਹ ਕਰ ਰਹੇ ਹਾਂ ਆਪਦਾ ਸੰਘਰਸ਼।
ਸ਼ਾਂਤਮਈ ਤਰੀਕੇ ਨਾਲ।
ਹਾਂ, ਸ਼ਾਂਤਮਈ ਤਰੀਕੇ ਨਾਲ। ਵੀ ਇਹ ਸਰਕਾਰਾਂ ਨੂੰ ਮੰਨ ਲੈਣੀ ਚਾਹੀਦੀ ਹੈ ਗੱਲ ਸਾਡੀ। ਹਾਂ। ਹਨਾ?
ਸਹੀ ਹੈ।
ਪਹਿਲਾਂ ਵੀ ਦੇਖ 13 ਮਹੀਨੇ ਦਿੱਲੀ ਬੈਠੇ ਰਹੇ, ਉਦੋਂ ਵਾਅਦੇ ਕੀਤੇ ਸੀ ਜਿਹੜੇ, ਉਹ ਵਾਅਦੇ ਸਾਰੇ ਉਹ ਸਰਕਾਰ ਲਾਗੂ ਕਰ ਨਹੀਂ ਰਹੀ ਸਮਾਰ ਕੇ।
ਵਾਅਦੇ ਕਰ ਲਏ, ਲਾਗੂ ਨਹੀਂ ਕੀਤੇ।
ਲਾਗੂ ਨਹੀਂ ਕੀਤੇ। ਵੀ ਉਹ ਅਸੀਂ ਲਾਗੂ ਕਰਾਉਣੇ ਨੇ। ਫਿਰ ਸਾਡੀਆਂ ਇੱਕ ਦੋ ਮੰਗਾਂ ਹੋਰ ਨੇ ਜਿਹੜੀਆਂ, ਉਹ ਵੀ ਅਸੀਂ ਕਰਵਾਉਣੀਆਂ ਨੇ। ਵੀ ਸਰਕਾਰ ਜੇ ਐਂ ਮੰਨ ਲੇ ਸਾਡੀ ਬੇਨਤੀ ਤਾਂ ਚੰਗੀ ਗੱਲ ਹੈ। ਹਾਂ। ਨਹੀਂ ਵੀ ਸਾਡੇ ਨਾਲ ਨੌਜਵਾਨ ਨੇ ਇਹ, ਇਹਨਾਂ 'ਚ ਜੋਸ਼ ਬੜੀ ਹੈ।
ਬੈਰੀਕੇਡ ਮੋਢੇ ਤੇ ਧਰਨ ਜਾਣਦੇ ਨੇ।
ਸਭ ਜਾਣਦੇ ਨੇ। ਹਾਂ। ਤੇ ਜਦੋਂ ਮੰਨ ਕੇ ਚੱਲ ਕਿਸਾਨ ਪੱਥਰ ਦੀ ਛਿੱਕ ਚੋਂ ਪੱਟ ਕੇ ਪੈਦਾ ਦਾਣੇ ਕਰ ਸਕਦਾ ਹੈ, ਫਿਰ ਇਹ ਸਾਨੂੰ ਗੱਲ ਹੀ ਕੁਛ ਨਹੀਂ।
ਗੱਲ ਹੀ ਕੁਛ ਨਹੀਂ।
ਪਰ ਅਸੀਂ ਜਿਹੜੇ ਸਿਆਣੇ ਬਜ਼ੁਰਗ ਆ ਚਿੱਟੀਆਂ ਦਾੜ੍ਹੀਆਂ ਵਾਲੇ, ਅਸੀਂ ਇਹਨਾਂ ਨੂੰ ਰੋਕੀ ਖੜ੍ਹੇ ਹਾਂ।
ਰੋਕੀ ਖੜ੍ਹੇ ਆ।
ਵੀ ਨਾ ਭਾਈ, ਜੋਸ਼ ਨਾ ਦਿਖਾਓ ਹਜੇ, ਹੋਸ਼ ਰਹੋ, ਦੋਨੇ ਚੀਜ਼ਾਂ ਰੱਖੋ।
ਵੀ ਜੋਸ਼ ਦੇ ਨਾਲ। ਹੋਸ਼ ਵਰਤੋ।
ਜੇ ਹੋਸ਼ ਨਾਲ ਮੰਨਦੇ ਨੇ ਇਹ, ਫਿਰ ਤਾਂ ਉਹ ਬਾਹਲਾ ਵਧੀਆ।
ਵਧੀਆ ਗੱਲ ਹੈ।
ਨਹੀਂ ਫਿਰ ਨੌਜਵਾਨ ਜੋਸ਼ ਤਾਂ ਦਿਖਾਉਣਗੇ।
ਬਿਲਕੁਲ।
ਵੀ ਸਰਕਾਰਾਂ ਨੂੰ ਇਹੀ ਕਹਿਣਾ ਵੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਕੋਈ ਭੀਖ ਮੰਗਣ ਤਾਂ ਆਏ ਨਹੀਂ।
ਬਿਲਕੁਲ।
ਵੀ ਜੇ ਆਪਣੀ ਗੱਲਬਾਤ ਰਾਹੀਂ ਨਿਬੜਦੀ ਆ, ਉਹ ਸਾਰਿਆਂ ਨਾਲੋਂ ਵਧੀਆ।
ਇਹ ਇੱਕ ਚੇਤਾਵਨੀ ਵੀ ਲਾ ਲਓ, ਇੱਕ ਬੇਨਤੀ ਵੀ ਲਾ ਲਓ।
ਬੇਨਤੀ ਵੀ ਹੈ,
ਵੀ ਸਰਕਾਰਾਂ ਸਮੇਂ ਸਿਰ ਜਿਹੜੇ ਵਧੀਆ ਗੱਲ ਹੈ।
ਸਮੇਂ ਸਿਰ ਜੇ ਗੱਲ ਨਿਬੜ ਜੇ, ਵਧੀਆ ਵਧੀਆ ਹੁੰਦੀ ਹੈ, ਧੱਕੇ ਨਾਲ ਤਾਂ ਫਿਰ ਹੋ ਹੀ ਜਾਣੀ ਹੈ। ਹਨਾ ਵੀ ਹੱਕ ਅਸੀਂ ਲੈਣੇ ਜਾਣਦੇ ਹਾਂ।
ਕਿਉਂਕਿ ਸਾਡਾ ਵੀ ਜੀਅ ਨਹੀਂ ਕਰਦਾ ਹੈਗਾ ਵੀ ਘਰ ਪਰਿਵਾਰਾਂ ਨੂੰ ਛੱਡ ਕੇ, ਹਨਾ, ਵੀ ਐਨੀ ਠੰਡ ਦੇ ਵਿੱਚ ਇੱਥੇ ਬੈਠੀਏ।
ਬਿਲਕੁਲ ਜੀ, ਹੈ ਨਾ? ਬਿਲਕੁਲ। ਕਿਸੇ ਦਾ ਪੋਤਾ, ਕਿਸੇ ਦਾ ਦੋਹਤਾ ਛੱਡ ਛੱਡ ਆਏ ਆ, ਬੁੱਕਲਾਂ 'ਚ ਵੜਦੇ ਨੇ ਕਦੋਂ। ਹੁਣ ਸੋਚ ਨਾਲੇ ਉੱਧਰ ਰਹਿੰਦੀ ਹੈ ਵੀ ਬੱਚੇ ਆਪਣੇ ਬਿਨਾਂ, ਹਨਾ। ਬਿਲਕੁਲ। ਨਾਲੇ ਇੱਧਰ ਹੁਣ ਦੇਖ, ਹੁਣ ਕੋਈ ਸਾਡਾ ਜੀਅ ਤਾਂ ਕਰਦਾ ਨਹੀਂ ਵੀ ਸੜਕਾਂ ਤੇ ਰੁਲੀਏ। ਠੀਕ ਹੈ ਕਿ ਨਹੀਂ?
ਬਿਲਕੁਲ।
ਵੀ ਸਾਡੀ ਮਜਬੂਰੀ ਬਣ ਗਈ।
ਮਜਬੂਰੀ ਬਣ ਗਈ।
ਮਜਬੂਰੀ ਬਣ ਗਈ, ਸਰਕਾਰਾਂ ਦੁਖੀ ਕਰੀ ਜਾਂਦੀਆਂ ਨੇ, ਕਰੀਏ ਵੀ ਕੀ?
ਬਾਕੀ ਮੰਗਾਂ ਉਹੀ ਨੇ ਜਿਹੜੀਆਂ ਮੰਨੀਆਂ ਵੀ ਨੇ।
ਪਹਿਲਾਂ ਮੰਨੀਆਂ ਵੀ ਨੇ, ਕਰ ਰਹੇ।
ਬਿਲਕੁਲ।
ਬਾਕੀ ਨਵੀਆਂ ਇੱਕ ਦੋ ਮੰਗਾਂ ਸਾਡੀਆਂ ਨਵੀਆਂ ਵੀ ਨੇ, ਉਹ ਵੀ ਉਹ ਵੀ ਹੋ ਗਈ।
WTO ਹੋ ਗਈ। ਹਾਂ, MSP ਤਾਂ ਪੁਰਾਣੀ ਹੈਗੀ ਜਿਹੜੀ ਖਾਸ ਮੰਗ ਕਹਿ ਲਈਏ ਆਪਣੀ ਚੱਲੀ ਜਾਂਦੀ ਹੈ, ਹਨਾ।
ਹਾਂਜੀ, ਬਾਕੀ ਅਸੀਂ ਸਾਡੀ ਮੱਕੀ ਤੇ ਮੂੰਗੀ ਤੇ ਸਾਡੇ ਨਰਮੇ ਕਪਾਹ ਤੇ ਉਹ
ਵੀ ਸਾਰੀਆਂ ਫਸਲਾਂ ਦੀ MSP ਮਿਲੇ।
ਮਿਲੇ ਸਾਨੂੰ। ਉਹ ਮੰਗਦੇ ਆ ਸਾਡੇ ਸਹੀ ਭਾਅ ਦਿੱਤੇ ਜਾਣ, ਸਾਨੂੰ ਕੋਈ ਕਰਜ਼ੇ ਮਾਫੀ ਦਾ ਨਹੀਂ ਵੀ ਨਾ ਕਰਨ। ਸਾਨੂੰ ਸਹੀ ਰੇਟ ਮਿਲਣ, ਅਸੀਂ ਆਪੇ ਕਮਾਈ ਕਰਕੇ ਲਾਹ ਦਿਆਂਗੇ ਕਰਜ਼ੇ।
ਬਿਲਕੁਲ।
ਸਰਕਾਰਾਂ ਸਾਨੂੰ ਭਾਅ ਨਹੀਂ ਦੇ ਰਹੀਆਂ। ਅਸੀਂ ਇਹ ਗੱਲ ਦੇ ਮਾਰੇ ਅਸੀਂ ਸੜਕਾਂ ਤੇ ਇਹ ਮੰਗਾਂ ਲੈ ਕੇ ਬੈਠੇ ਹਾਂ। ਦੇਖੋ ਜੇ ਸਰਕਾਰ ਮੰਨਦੀ ਹੈ ਤਾਂ ਬਾਹਲਾ ਹੀ ਵਧੀਆ ਭਾਈ, ਨਹੀਂ ਫਿਰ ਤੁਹਾਨੂੰ ਪਤਾ ਹੀ ਹੈ ਹਨਾ।
ਨੌਜਵਾਨ ਤਾਂ ਬਾਹਲੀ ਜੋਸ਼ 'ਚ ਭੜਕੇ ਖੜੇ ਨੇ, ਤੈਨੂੰ ਰੋਕ ਰੋਕ ਰੱਖਦੇ ਆ, ਤਾਂ ਹੀ ਅਸੀਂ ਇਹਨਾਂ ਦੇ ਨਾਲ ਆਏ ਆ ਵੀ ਨਾ ਭਾਈ ਧੱਕਾ ਨਹੀਂ ਕਰਨਾ। ਅਜੇ ਸਰਕਾਰਾਂ ਨਾਲ ਕੋਈ ਗੱਲ ਜਿਹੜੀ ਚੱਲਦੀ ਹੈ, ਅੱਛਾ, ਇੱਕ ਸਾਡੇ ਭਾਈ ਆਗੂ ਨੇ ਜਿਹੜੇ, ਉਹ ਬੜੇ ਸੂਝਵਾਨ ਨੇ।
ਬਿਲਕੁਲ।
ਬਹੁਤ ਸਿਆਣੇ ਨੇ।
ਬਿਲਕੁਲ।
ਉਹ ਰੋਕ ਕਹਿੰਦੇ ਨੇ, ਜਿਵੇਂ ਸਾਨੂੰ ਦੱਸਣਗੇ, ਮੂਹਰਲਿਆਂ ਨੂੰ ਪ੍ਰਧਾਨਾਂ ਨੂੰ ਜਿਵੇਂ ਕਹਿਣਗੇ ਵੀ ਉਵੇਂ ਹੀ ਅਸੀਂ ਚੱਲਾਂਗੇ, ਅਸੀਂ ਧੱਕਾ ਕੋਈ ਕਰਨਾ ਨਹੀਂ। ਇਹ ਵਿਚਾਰੇ ਕਰੀ ਜਾਂਦੇ ਨੇ, ਚੱਲ ਕਰੀ ਜਾਣ ਦੇ। ਪੁਲਿਸ ਵਾਲਿਆਂ ਨੂੰ ਆਪਣੇ ਨੌਜਵਾਨਾਂ ਦੇ ਸੱਟਾਂ ਵੀ ਬਹੁਤ ਦੇ ਵੱਜੀਆਂ ਨੇ ਜਵਾਕਾਂ ਦੇ, ਹਨਾ। ਉਹ ਵੀ ਉਧਰੋਂ ਆ ਕੇ ਮੱਲੋ ਮੱਲੀ ਧੱਕਾ ਕਰੀ ਜਾਂਦੇ ਨੇ।
ਬਿਲਕੁਲ, ਪਿਛਲੇ 2 ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ, ਜ਼ਿਆਦਾ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ।
ਕਰਦੇ ਨੇ ਜੀ, ਬੜਾ ਅਸੀਂ ਵੀ ਬਾਗੇ ਤੇ ਮਖਾ ਨੌਜਵਾਨ ਧੱਕਾ ਨਾ ਕਰਨ, ਹਾਰ ਕੇ ਮੋੜ ਮੋੜ ਲਿਆਂਦੇ ਨੇ ਵੀ ਨਾ ਭਈ ਆਪਾਂ ਧੱਕਾ ਤਾਂ ਕਰਨਾ ਨਹੀਂ।
ਵੀ ਜਿਹੜੀ ਕਾਲ ਦਿੱਤੀ ਗਈ ਹੈ ਆਪਾਂ ਉਹਦੇ ਨਾਲ ਹੀ ਸਾਥ ਦੇਣਾਗਾ।
ਉਸੇ ਨੇ ਚੱਲਣਾ ਹੈ। ਕੋਈ ਇੱਥੇ ਹੁਣ ਜੇ ਕੋਈ ਆਪਾਂ ਖਾਣੇ ਦਾ ਲਾ ਲਈਏ, ਕੋਈ ਖਾਣੇ ਦਾ ਤੋੜਾ ਨਹੀਂ, ਆਪਾਂ ਸਮਾਨ ਅਸੀਂ 6 ਮਹੀਨਿਆਂ ਦਾ ਲੈ ਕੇ ਤੁਰਿਆ, ਸਾਡੇ ਕੋਲ ਸਾਰਾ ਰਸਦ ਬਾਤ ਹੈ।
ਅੱਛਾ।
ਆਪਦਾ ਲੈ ਕੇ ਤੁਰਿਆ ਪ੍ਰਬੰਧ। ਉਦੋਂ ਬਾਅਦ ਫੇਰ ਗੱਡੀ ਸਾਡੀ ਆਇਆ ਕਰੂ, ਜਾਇਆ ਕਰੂ, ਫੇਰ ਨਾਲ ਦੀ ਨਾਲ ਲਿਆਵਾਂਗੇ। ਜੇ ਨਾ ਸਾਡੀਆਂ ਮੰਗਾਂ ਮੰਨੀਆਂ, ਸਾਨੂੰ ਕੋਈ ਹਾੜੀ ਵੱਢਣ ਦਾ ਨਹੀਂ ਸਰਕਾਰ ਖੁਸ਼ੀ ਕਹੇ ਵੀ ਕਣਕ ਆ ਗਈ ਹੈ, ਜਾਣਗੇ। ਅਸੀਂ ਜਾਣਾ ਨਹੀਂ, ਬਾਰੀ ਨਾਲ ਆਪਦੀਆਂ ਕਣਕਾਂ ਫਸਲਾਂ ਵੀ ਸਾਂਭਾਂਗੇ।
ਜੀ।
ਆਪਦੀਆਂ ਚਾਹੇ ਸਾਨੂੰ ਜੀਰੀਆਂ ਲਾਉਣ ਤੋਂ ਵੀ, ਉਦੋਂ ਬਾਅਦ ਜੀਰੀਆਂ ਵੀ ਲਾਵਾਂਗੇ, ਸਭ ਕੁਝ ਕਰਾਂਗੇ।
ਪਰ ਇੱਥੇ ਡਟੇ ਰਹਾਂਗੇ ਮੋਰਚੇ
ਹੁਣ ਮੰਗਾਂ ਲੈ ਕੇ ਜਾਣੀਆਂ ਨੇ, ਹੁਣ ਮੁੜਨਾ ਨਹੀਂ।
ਵੀ ਪਹਿਲਾਂ ਵਾਲਾ ਕੰਮ ਨਹੀਂ ਹੁੰਦਾ ਹੈਗਾ।
ਪਹਿਲਾਂ ਵਾਲਾ ਕੰਮ ਨਾ ਜੀ, ਉਹ ਤਾਂ ਅਸੀਂ ਕਰਨਾ ਹੀ ਨਹੀਂ।
ਵੀ ਲਾਰਿਆਂ ਦੇ ਵਿੱਚ ਨਹੀਂ ਰਹਿਣਾ।
ਲਾਰਿਆਂ 'ਚ ਰਹਿਣਾ ਨਹੀਂ ਅਸੀਂ। ਉਹ ਬੰਦੇ ਨੇ ਨਹੀਂ, ਉਹ ਜਥੇਬੰਦੀਆਂ ਨੂੰ ਕਿਹੀ ਨਹੀਂ, ਤਾਂ ਅਸੀਂ ਤਾਂ ਸੱਦਾ ਨਹੀਂ ਦਿੱਤਾ ਵੀ ਉਹ ਭੱਜੇ ਆਉਂਦੇ ਨੇ। ਅਸੀਂ ਤਾਂ ਹੁਣ ਆਪ ਆਪ ਕਰਾਂਗੇ ਸਭ ਕੁਝ ਜਿਹੜਾ ਕਰਨਾ।
ਬਹੁਤ ਹੀ ਵਧੀਆ ਹਨਾ ਬਾਪੂ।
ਹਾਂ ਬਾਈ।
ਧੰਨਵਾਦ ਤੁਹਾਡਾ, ਜਿਹੜੇ ਇੰਨੀ ਉਮਰ ਦੇ ਵਿੱਚ ਵੀ ਘਰ ਛੱਡ ਕੇ, ਪਰਿਵਾਰ ਛੱਡ ਕੇ ਮੋਰਚੇ ਦੇ ਵਿੱਚ ਡਟੇ ਹੋਏ ਹੋ।
ਹਾਂਜੀ, ਹਾਂਜੀ।